ਐਨਰਜੀ, ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ ਬੰਦੇ ਦੇ ਅੰਦਰ। ਇਹ ਫਾਰਮੂਲੇ ਦਾ ਨਾਂ ਰੱਖਿਆ ਸੀ ਨਲਕਾ ਪੱਟ ਚਟਨੀ। ਛੋਟੇ ਛੋਟੇ ਬਰੀਕ ਪੀਸਾਂ ਦੇ ਵਿੱਚ ਇਹਨੂੰ ਕੱਟ ਲੈਣਾ। ਬਹੁਤ ਈਜ਼ੀ ਹੈ ਜੀ ਬਣਾਉਣਾ ਇਹਨੂੰ ਚਟਨੀ ਨੂੰ। ਆਹ ਦੇਖੋ, ਤੇ ਇਹਨੇ ਮਿਲ ਕੇ ਆਪਸ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਕੰਬੀਨੇਸ਼ਨ ਜਿਹੜਾ ਦੇਣਾ।
ਤੋਂ ਬਹੁਤ ਜ਼ਿਆਦਾ ਗਰਮੀ ਇਸ ਵੇਲੇ ਪੈ ਰਹੀ ਹੈ, ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਹਰ ਵੇਲੇ ਹੀ ਬੰਦਾ ਇੱਕ ਵਾਰ ਬਾਹਰ ਜਾਂਦਾ ਤੇ ਸਾਰਾ ਦਿਨ ਲੋ ਫੀਲ ਕਰੀ ਜਾਂਦਾ ਜੀ।
ਪਹਿਲੀ ਸ਼ਰਤ ਹੈਗੀ ਹੈ ਉਹ ਆਏ ਕਿ ਜਿਹੜਾ ਕੇਲਾ ਤੁਸੀਂ ਚੂਜ਼ ਕਰਨਾ, ਬਨਾਨਾ ਤੁਸੀਂ ਚੂਜ਼ ਕਰਨਾ, ਉਹ ਨਾ ਬਹੁਤਾ ਪੱਕਿਆ ਹੋਣਾ ਚਾਹੀਦਾ ਤੇ ਨਾ ਬਹੁਤਾ ਕੱਚਾ ਹੋਣਾ ਚਾਹੀਦਾ। ਜਿਨ੍ਹਾਂ ਨੂੰ ਸਿਰਫ ਜਾਨ ਆਉਣ ਦਾ ਸਮਾਂ ਲੱਗਦਾ ਵੀ ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋ ਜਾਂਦੀ ਹੈ, ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋਣ ਵਾਲਾ ਸਿਸਟਮ ਹੈ ਨਾ, ਉਹ ਮੈਂ ਇਹ ਗੱਲ ਸ਼ਰਤੀਆ ਕਹਿੰਦਾ ਵਾਂ ਵੀ ਉਹ ਚੀਜ਼ ਹੰਡਰਡ ਪਰਸੈਂਟ ਨਾਲ ਹੱਲ ਹੋਏਗੀ।
ਜਿਹੜਾ ਇਹ ਨੁਸਖਾ ਫਾਰਮੂਲੇ ਦੀ ਆਪਾਂ ਗੱਲ ਕਰਦੇ ਹਾਂ, ਕਿਹੜੇ ਲੋਕਾਂ ਲਈ ਬੜਾ ਕਾਰਗਰ ਸਾਬਿਤ ਹੋਣ ਵਾਲਾ ਹੈ ਗਰਮੀਆਂ ਦੇ ਮੌਸਮ 'ਚ ਖਾਸ ਕਰਕੇ?
ਸਪਨ ਦੋਸ਼ ਉਹ ਪ੍ਰੋਬਲਮ ਹੈ ਨਾਈਟਫਾਲ, ਜਦੋਂ ਅਸੀਂ ਆਪਣਾ ਬਾਡੀ ਦੇ ਉੱਤੇ ਕੰਟਰੋਲ ਤੋਂ ਬਿਨਾਂ ਹੀ ਆਪਣੇ ਆਪ ਨੂੰ ਜਦੋਂ ਡਿਸਚਾਰਜ ਕਰ ਦਿੰਦੇ ਹਾਂ ਜਾਂ ਖਲਾਸ ਕਰ ਦਿੰਦੇ ਹਾਂ, ਉਹ ਸੁਪਨਾ ਇੱਦਾਂ ਦਾ ਆਉਂਦਾ, ਉਹਦੇ ਨਾਲ ਆਪਣੇ ਆਪ ਹੀ ਤੁਹਾਡਾ ਜਿਹੜਾ ਆਪਣੇ ਆਪ ਤੁਹਾਡੀ ਖਲਾਸੀ ਹੋ ਜਾਂਦੀ ਹੈ। ਜਦੋਂ ਉਹਦੇ ਵੀਰਜ ਦੀ ਕੁਆਲਿਟੀ ਅਤੇ ਕੁਆਂਟਿਟੀ ਘੱਟ ਜਾਂਦੀ ਹੈ, ਜਮਾਂ ਹੀ ਕੱਚੀ ਲੱਸੀ ਵਰਗਾ ਵੀਰਜ ਹੋ ਜਾਂਦਾ, ਉਹ ਅੰਦਰ ਬਾਡੀ ਦੇ ਟਿਕ ਨਹੀਂ ਪਾਉਂਦਾ। ਜਦੋਂ ਸਾਨੂੰ ਮਾੜਾ ਜਿਹਾ ਇੱਦਾਂ ਦਾ ਖਿਆਲ ਆਉਂਦਾ, ਉਦੋਂ ਜੇ ਅਸੀਂ ਜਾਗਦੇ ਹੋਈਏ ਤਾਂ ਚਿਪਚਿਪਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਇਹ ਦੋਨੋਂ ਚੀਜ਼ਾਂ 'ਚ ਕੰਮ ਕਰੇਗਾ। ਪੋਜ਼ੀਟਿਵ ਐਨਰਜੀ ਇੰਨੀ ਦੇਈ ਦੀ ਹੈ ਵੀ ਉਹਨਾਂ ਨੂੰ ਸਟੈਂਡ ਅਪ ਕਰੀਦਾ। ਪਹਿਲਾਂ ਤਾਂ ਸਟੈਂਡ ਅਪ ਹੋਣਗੇ ਮਨੋਂ, ਫਿਰ ਤਨੋਂ ਵੀ ਹੋਣਗੇ। ਇਹਨੂੰ ਹੁਣ ਤੁਸੀਂ ਸਵੇਰੇ ਨਿਰਣੇ ਕਾਲਜੇ ਗਰਮ ਦੁੱਧ ਦੇ ਨਾਲ ਬੜੇ ਪਿਆਰ ਨਾਲ ਖਾਣੀ ਹੈ, ਅਤੇ ਜਦੋਂ ਤੁਸੀਂ ਇਹਨੂੰ ਪਿਆਰ ਨਾਲ ਖਾਓਗੇ ਅਤੇ ਫਿਰ ਤੁਸੀਂ ਅਸਰ ਜਦੋਂ ਆਏਗਾ ਤੁਹਾਨੂੰ ਪ੍ਰੋਪਰ, ਜਦੋਂ ਆਰਾਮ ਆਏਗਾ। ਤੁਸੀਂ ਇਹਨੂੰ ਲਗਾਤਾਰ ਦਸ ਦਿਨ ਇਸਤੇਮਾਲ ਕਰ ਸਕਦੇ ਹੋ। ਦਸ ਦਿਨ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਘੱਟੋ ਘੱਟ ਇਹਦੇ ਵਿੱਚ ਦਸ ਦਿਨਾਂ ਦਾ ਗੈਪ ਪਾਉਣਾ, ਫਿਰ ਇਹਨੂੰ ਕੰਟੀਨਿਊ ਕਰਨਾ। ਕੋਈ ਵੀ ਫਾਰਮੂਲਾ ਜਿਹੜਾ ਹੁੰਦਾ ਉਹਨੂੰ ਲਗਾਤਾਰ ਆਪਾਂ ਨਹੀਂ ਲੈਣਾ ਹੁੰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਅੱਜ ਬੈਠੇ ਨੇ ਇੱਕ ਵਾਰ ਮੁੜ ਤੋਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ, ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਟੋਟਕੇ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ ਔਰ ਲੋਕ ਉਸ ਤੋਂ ਵੀ ਕਿਤੇ ਜ਼ਿਆਦਾ ਉਹਨਾਂ ਦਾ ਫਾਇਦਾ ਲੈ ਰਹੇ ਨੇ। ਅੱਜ ਇੱਕ ਵਾਰ ਫੇਰ ਨਵਾਂ ਨੁਸਖਾ, ਨਵਾਂ ਟੋਟਕਾ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਕਿਉਂਕਿ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੀ ਜਾਣੀ ਗੋਰਿਆਂ ਦੇ ਵੈਦ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਅੱਜ ਇਹ ਤੁਸੀਂ ਇਹ ਹਰੇ ਤੇ ਪੀਲੇ ਕੇਲੇ ਰੱਖੇ ਨੇ, ਨਾਲ ਤੁਸੀਂ ਲੌਂਗ ਰੱਖਿਆ, ਕੁੱਟਣ ਲਈ ਵੀ ਸਿਸਟਮ ਸੈੱਟ ਕੀਤਾ ਹੋਇਆ, ਕੱਟਣ ਲਈ ਵੀ ਸਿਸਟਮ ਸੈੱਟ ਕੀਤਾ ਹੋਇਆ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਅੱਜ ਤੁਸੀਂ ਜਿਹੜਾ ਸਾਡੇ ਦਰਸ਼ਕਾਂ ਨੂੰ ਦੇਣ ਵਾਲੇ ਹੋ? ਤਪਦੀ ਗਰਮੀ ਦੇ ਵਿੱਚ, ਜਦੋਂ ਬਹੁਤ ਜ਼ਿਆਦਾ ਗਰਮੀ ਇਸ ਵੇਲੇ ਪੈ ਰਹੀ ਹੈ, ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ, ਹਰ ਵੇਲੇ ਹੀ ਬੰਦਾ ਇੱਕ ਵਾਰ ਬਾਹਰ ਜਾਂਦਾ ਤੇ ਸਾਰਾ ਦਿਨ ਲੋ ਫੀਲ ਕਰੀ ਜਾਂਦਾ ਜੀ।
ਇਹ ਜੋ ਆਪਾਂ ਦੇ ਰਹੇ ਹਾਂ ਨਾ, ਇਹ ਹੈਗਾ ਐਨਰਜੀ ਭਰਿਆ ਤੋਹਫਾ।
ਓਕੇ,
ਐਨਰਜੀ, ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ ਬੰਦੇ ਦੇ ਅੰਦਰ। ਇਹ ਫਾਰਮੂਲੇ ਦਾ ਨਾਂ ਰੱਖਿਆ ਸੀ ਨਲਕਾ ਪੱਟ ਚਟਨੀ।
ਕਿਹੜੀ ਚਟਨੀ ਜੀ?
ਨਲਕਾ ਪੱਟ ਚਟਨੀ।
ਬੜਾ ਫਨੀ ਨਾਮ ਹੈ ਜੀ, ਨਲਕਾ ਪੱਟ ਚਟਨੀ।
ਹਾਂ, ਇਹ ਬੜੀ ਫਨੀ ਚੀਜ਼ ਹੈ ਜੀ। ਇੱਦਾਂ ਸੀ ਵੀ ਪੁਰਾਣੀ ਗੱਲ ਹੈ ਸੰਨ ਦੋ ਹਜ਼ਾਰ ਇੱਕ ਦੀ, ਅਸੀਂ ਸਾਰਾ ਪਰਿਵਾਰ ਫਿਲਮ ਵੇਖ ਕੇ ਆਏ ਸੀ ਸੰਨੀ ਦਿਓਲ ਦੀ, ਗਦਰ ਫਿਲਮ ਵੇਖ ਕੇ ਆਏ ਜਿਹੜੀ ਪਹਿਲੇ ਵਾਲੀ ਸੀ।
ਹੂੰ, ਅੱਛਾ ਜੀ ਜੀ ਜੀ,
ਅਤੇ ਫਾਦਰ ਸਾਹਿਬ ਨੇ ਕਿਸੇ ਪੇਸ਼ੈਂਟ ਨੂੰ ਚਟਨੀ ਦਿੱਤੀ ਅਤੇ ਉਹ ਕਹਿੰਦਾ ਵੀ ਕਿੰਨੀ ਜਾਨ ਆ ਜਾਏਗੀ, ਕਹਿੰਦੇ ਸੰਨੀ ਦਿਓਲ ਵੱਲੋਂ ਨਲਕਾ ਪੱਟ ਦੇਗਾ।
ਅੱਛਾ,
ਅਤੇ ਉਹ ਚਟਨੀ ਦਾ ਨਾਂ ਉਦੋਂ ਦਾ ਨਲਕਾ ਪੱਟ ਚਟਨੀ ਪੈ ਗਿਆ ਅਤੇ ਉਹ ਨਲਕਾ ਨਲਕਾ ਪੱਟ ਚਟਨੀ ਵਰਤ ਕੇ ਅਨੇਕਾਂ ਪੇਸ਼ੈਂਟ ਹੁਣ ਤੱਕ ਠੀਕ ਹੋਏ ਨੇ।
ਓਕੇ,
ਅਤੇ ਸਾਡਾ ਬੜਾ tried and tested formula, but ਅੱਜ ਜਿਹੜਾ ਫਾਰਮੂਲਾ ਆਪਾਂ ਕੋਈ ਵੀ ਦਿੰਦੇ ਹਾਂ ਉਹ ਐਜੂਕੇਸ਼ਨਲ ਪਰਪਸ 'ਤੇ ਹੁੰਦਾ, ਉਹ ਪਹਿਲਾਂ ਕਿਸੇ ਐਕਸਪਰਟ ਦੀ ਅੰਡਰ ਕੇਅਰ ਹੇਠ ਹੀ ਤੁਸੀਂ ਯੂਜ਼ ਕਰੋ।
ਹੂੰ, ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਸ ਨੁਸਖੇ ਬਾਬਤ ਅਸੀਂ ਫਾਰਮੂਲੇ ਬਾਬਤ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ, ਪਰ ਗਰਮੀਆਂ 'ਚ ਇੰਨਾ ਜ਼ਿਆਦਾ ਲੋ ਬੰਦਾ ਕਿਉਂ ਫੀਲ ਕਰਨ ਲੱਗ ਜਾਂਦਾ ਜੀ, ਕੀ ਕਾਰਨ ਹੋ ਜਾਂਦੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗਰਮੀ ਦੇ ਵਿੱਚ ਹਰ ਕਿਸੇ ਨੂੰ ਪਤਾ ਵੀ ਡੀਹਾਈਡਰੇਸ਼ਨ ਹੋ ਜਾਂਦੀ ਹੈ। ਡੀਹਾਈਡਰੇਸ਼ਨ ਹੋਣਾ ਮਤਲਬ ਇਹ ਵੀ ਕਿ ਜਿਹੜੇ ਅੰਦਰ ਤੁਹਾਡੇ ਅੰਦਰ ਜਿਹੜੀ ਨਮੀ ਹੈ, ਜਿਹੜਾ ਪਾਣੀ ਦਾ ਕੰਟੈਂਟ ਹੈ, ਉਹ ਜਿਹੜਾ ਸਨਲਾਈਟ ਹੈ ਉਹ ਇੰਨੀ ਜ਼ਿਆਦਾ ਹੋਣ ਕਰਕੇ, ਵੈਦਰ ਇੰਨਾ ਜ਼ਿਆਦਾ ਐਕਸਟਰੀਮ ਗਰਮ ਹੋਣ ਕਰਕੇ ਉਹ ਜਿਹੜੀ ਸਨਲਾਈਟ ਹੈ ਤੁਹਾਡੇ ਅੰਦਰੋਂ ਜਿਹੜੀ ਨਮੀ ਹੈ ਉਹ ਚੂਸ ਲੈਂਦੀ ਹੈ।
ਜਿਵੇਂ ਸ਼ਾਹਰੁਖ ਖਾਨ ਨੂੰ ਇਸ ਵੇਲੇ ਹੋਈ ਹੋਈ ਹੈ ਡੀਹਾਈਡਰੇਸ਼ਨ।
ਹਾਂਜੀ ਹਾਂਜੀ ਬਿਲਕੁਲ ਡੀਹਾਈਡਰੇਸ਼ਨ ਹੋਈ ਹੈ। ਅਤੇ ਡੀਹਾਈਡਰੇਸ਼ਨ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਜਿਹੜਾ ਨਾ ਆਪਣਾ ਸਿਰ ਜਿਹੜਾ ਉਹ ਢੱਕ ਕੇ ਰੱਖਣਾ ਚਾਹੀਦਾ, ਆਪਣੇ ਨਾਲ ਕੋਈ ਗਿੱਲਾ ਕੱਪੜਾ ਰੱਖਣਾ ਚਾਹੀਦਾ ਮਾੜਾ ਮੋਟਾ। ਅਤੇ ਜਿਹੜਾ ਪਾਣੀ ਜੇ ਨਾ ਵੀ ਪਿਆਸ ਲੱਗੇ ਤਾਂ ਵੀ ਆਪਾਂ ਨੂੰ ਪਾਣੀ ਜਿਹੜਾ ਵੱਧ ਤੋਂ ਵੱਧ ਇਨਟੇਕ ਰੱਖਣਾ ਚਾਹੀਦਾ, ਤਾਂ ਜੋ ਸਾਨੂੰ ਗਰਮੀ ਦੇ ਵਿੱਚ ਚੱਕਰ ਨਾ ਆ ਜਾਣ। ਅਤੇ ਬਹੁਤ ਜ਼ਿਆਦਾ ਕੋਈ ਜ਼ਰੂਰੀ ਕੰਮ ਹੋਏ ਤਾਂ ਤਾਂ ਹੀ ਆਪਾਂ ਨੂੰ ਸਨਲਾਈਟ ਦੇ ਵਿੱਚ, ਧੁੱਪ ਦੇ ਵਿੱਚ ਬਾਹਰ ਨਿਕਲਣਾ ਚਾਹੀਦਾ।
ਜੀ ਜੀ ਜੀ। ਅੱਛਾ vaid ਜੀ, ਜਿਹੜਾ ਇਹ ਨੁਸਖਾ ਫਾਰਮੂਲੇ ਦੀ ਆਪਾਂ ਗੱਲ ਕਰਦੇ ਹਾਂ, ਕਿਹੜੇ ਲੋਕਾਂ ਲਈ ਬੜਾ ਕਾਰਗਰ ਸਾਬਿਤ ਹੋਣ ਵਾਲਾ ਹੈ ਗਰਮੀਆਂ ਦੇ ਮੌਸਮ 'ਚ ਖਾਸ ਕਰਕੇ?
ਹਾਂਜੀ, ਦੇਖੋ ਜੀ, ਜਿਹੜੇ ਜਿਹੜੇ ਮੇਰੇ ਵੀਰ ਦੀ ਵੀਰਜ ਦੇ ਵਿੱਚ ਕਮੀ ਹੈ, ਵੀਰਜ ਦੇ ਵਿੱਚ ਪ੍ਰੋਬਲਮ ਹੈ, ਮੀਨਜ਼ ਵੀ ਜਿਨ੍ਹਾਂ ਨੂੰ ਜਿਹੜੇ ਛੋਟੇ ਅੰਡਰ ਏਜ ਬੱਚੇ ਨੇ, ਜਿਨ੍ਹਾਂ ਦੀ ਏਜ ਅਠਾਰਾਂ ਤੋਂ ਤੇਈ ਦੇ ਵਿੱਚ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਪਨ ਦੋਸ਼ ਦੀ।
ਹੂੰ
ਸਪਨ ਦੋਸ਼ ਉਹ ਪ੍ਰੋਬਲਮ ਹੈ ਨਾਈਟਫਾਲ, ਜਦੋਂ ਅਸੀਂ ਆਪਣਾ ਬਾਡੀ ਦੇ ਉੱਤੇ ਕੰਟਰੋਲ ਤੋਂ ਬਿਨਾਂ ਹੀ ਆਪਣੇ ਆਪ ਨੂੰ ਜਦੋਂ ਡਿਸਚਾਰਜ ਕਰ ਦਿੰਦੇ ਹਾਂ ਜਾਂ ਖਲਾਸ ਕਰ ਦਿੰਦੇ ਹਾਂ, ਉਹ ਸੁਪਨਾ ਇੱਦਾਂ ਦਾ ਆਉਂਦਾ, ਉਹਦੇ ਨਾਲ ਆਪਣੇ ਆਪ ਹੀ ਤੁਹਾਡਾ ਜਿਹੜਾ ਆਪਣੇ ਆਪ ਤੁਹਾਡੀ ਖਲਾਸੀ ਹੋ ਜਾਂਦੀ ਹੈ।
ਹੂੰ
ਸੋ ਇਹ ਜਿਹੜੀ ਚੀਜ਼ ਹੈ, ਇਹਨੇ ਤੁਹਾਡੀ ਮਨੀ ਨੂੰ ਗਾੜਾ ਕਰ ਦੇਣਾ। ਉਹ ਕਿਉਂ ਇਦਾਂ ਦਾ ਹੀ ਨਾਈਟਫਾਲ ਵਾਲਾ ਜਿਹੜਾ ਸਿਸਟਮ ਹੈ, ਉਹ ਕਿਉਂ ਹੁੰਦਾ ਸਪਨ ਦੋਸ਼ ਬੰਦੇ ਨੂੰ? ਜਦੋਂ ਉਹਦੇ ਵੀਰਜ ਦੀ ਕੁਆਲਿਟੀ ਤੇ ਕੁਆਂਟੀਟੀ ਘੱਟ ਜਾਂਦੀ ਹੈ, ਜਮਾਂ ਹੀ ਕੱਚੀ ਲੱਸੀ ਵਰਗਾ ਵੀਰਜ ਹੋ ਜਾਂਦਾ, ਉਹ ਅੰਦਰ ਬਾਡੀ ਦੇ ਟਿਕ ਨਹੀਂ ਪਾਉਂਦਾ। ਜਦੋਂ ਸਾਨੂੰ ਮਾੜਾ ਜਿਹਾ ਇਦਾਂ ਦਾ ਖਿਆਲ ਆਉਂਦਾ, ਉਦੋਂ ਜੇ ਅਸੀਂ ਜਾਗਦੇ ਹੋਈਏ ਤੇ ਚਿਪਚਿਪਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਜੇ ਅਸੀਂ ਸੁੱਤੇ ਹੋਈਏ ਤੇ ਉਦੋਂ ਫਿਰ ਸਪਨ ਦੋਸ਼ ਹੋ ਜਾਂਦਾ। ਜਦੋਂ ਵੀ ਸਾਡਾ ਬ੍ਰੇਨ ਕਿਸੇ ਵੀ ਚੀਜ਼ ਬਾਰੇ, ਇਦਾਂ ਦੀ ਚੀਜ਼ ਬਾਰੇ ਸੋਚੇਗਾ, ਕਿਸੇ ਵਲਗਰ ਮਟੀਰੀਅਲ ਬਾਰੇ ਸੋਚੇਗਾ ਜਾਂ ਸਾਡੇ ਦਿਮਾਗ ਦੇ ਵਿੱਚ ਕੋਈ ਇਦਾਂ ਦਾ ਖਿਆਲ ਆਏਗਾ ਅਟਰੈਕਸ਼ਨ ਵਾਲਾ, ਤੇ ਉਦੋਂ ਇਹ ਆਪਣੇ ਆਪ ਹੀ, ਜੇ ਅਸੀਂ ਜਾਗਦੇ ਪਏ ਹਾਂ ਤੇ ਉਦੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ, ਜੇ ਅਸੀਂ ਸੁੱਤੇ ਹਾਂ ਤੇ ਨਾਈਟਫਾਲ ਹੋ ਜਾਏਗਾ। ਇਹ ਦੋਨੋਂ ਚੀਜ਼ਾਂ 'ਚ ਕੰਮ ਕਰੇਗਾ। ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਹੈ, ਜਦੋਂ ਤੁਹਾਡੀ ਮਨੀ ਸੰਘਣੀ ਹੋ ਜਾਏਗੀ, ਉਦੋਂ ਜੇ ਤੁਹਾਨੂੰ ਪਿਸ਼ਾਬ ਲੱਗ ਕੇ ਆਉਂਦਾ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਪਿਸ਼ਾਬ ਦਾ ਰੋਗ ਹੈ, ਪਿਸ਼ਾਬ ਕਰਨ ਵੇਲੇ ਤੁਸੀਂ ਕੋਈ ਬਰਨਿੰਗ ਸੈਂਸੇਸ਼ਨ ਫੀਲ ਕਰਦੇ ਹੋ, ਜਲਨ ਮਹਿਸੂਸ ਕਰਦੇ ਹੋ, ਉਹਦੇ 'ਚ ਵੀ ਇਸ ਚੀਜ਼ ਦੇ ਵਿੱਚ ਰਾਹਤ ਮਿਲੇਗੀ ਤੁਹਾਨੂੰ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਜਿਹੜੇ ਟੀਨੇਜਰ ਮੁੰਡੇ ਨੇ ਉਹ ਆਪਣੇ ਹੱਥੀਂ ਆਪ ਹੀ ਆਪਣੀ ਜ਼ਿੰਦਗੀ ਤਬਾਹ ਕਰ ਲੈਂਦੇ ਨੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਫਿਰ ਪਤਾ ਨਹੀਂ ਲੱਗਦਾ ਸੀ ਕਿੱਧਰਲੇ ਬੰਨੇ ਨੂੰ ਜਾਈਏ, ਤੇ ਜਿਨ੍ਹਾਂ ਨੇ ਜ਼ਿੰਦਗੀ ਖਰਾਬ ਕਰ ਲਈ ਆਪਣੀ, ਉਹਨਾਂ ਤੇ ਨੁਸਖਾ ਕਾਮਯਾਬ ਹੋਏਗਾ, ਢੰਗ ਨਾਲ ਕਾਮਯਾਬੀ ਢੰਗ ਨਾਲ ਕੰਮ ਕਰੇਗਾ?
ਦੇਖੋ ਜੀ, ਹਰ ਇੱਕ ਬਿਮਾਰੀ ਦੀਆਂ ਤਿੰਨ ਸਟੇਜਿਸ ਹੁੰਦੀਆਂ, stage one, stage two, stage three. ਜਿਹੜੇ ਤੇ ਸਟੇਜ ਵਨ ਵਾਲੇ ਨੇ ਉਹਨਾਂ ਦੇ ਤੇ ਹੰਡਰਡ ਪਰਸੈਂਟ ਕੰਮ ਕਰੇਗਾ, ਜਿਹੜੇ ਸਟੇਜ ਟੂ ਵਾਲੇ ਨੇ ਉਹਨਾਂ ਦੇ ਉੱਤੇ ਅਬਾਊਟ ਫਿਫਟੀ ਪਰਸੈਂਟ ਜਿਹੜੇ ਹੈਗੇ ਨੇ ਉਹ ਰਿਕਵਰੇਬਲ ਹੁੰਦਾ ਕੰਮ, ਉਹ 'ਤੇ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਹੁੰਦਾ ਉਹਨਾਂ ਨੂੰ ਫਿਰ ਦਵਾਈ ਖਾਣੀ ਪੈਂਦੀ ਹੈ।
ਓਕੇ।
ਜਦੋਂ ਨਸਾਂ ਬਿਲਕੁਲ ਡੈੱਡ ਹੋ ਜਾਂਦੀਆਂ, ਉਹਦੇ ਵਿੱਚ ਫਿਰ ਦਵਾਈ ਕੰਮ ਕਰਦੀ ਹੈ। ਉਹਦੇ ਵਿੱਚ ਫਿਰ ਆ ਜਿਹੜੀਆਂ ਚੀਜ਼ਾਂ ਹੁੰਦੀਆਂ, ਟੋਟਕੇ ਹੁੰਦੇ ਨੇ ਨਾ, ਉਹ ਇੰਨੇ ਜ਼ਿਆਦਾ ਕਾਮਯਾਬ ਨਹੀਂ ਹੁੰਦੇ। ਬਹੁਤ ਸਾਰੇ ਮੇਰੇ ਵੀਰ ਥੱਲੇ ਕਮੈਂਟ ਵੀ ਕਰਦੇ ਨੇ ਵੀ ਜਿਹੜਾ ਅਸੀਂ ਤੁਹਾਡਾ ਟੋਟਕਾ ਯੂਜ਼ ਕੀਤਾ, ਸਾਨੂੰ ਪੱਚੀ ਕੁ ਪਰਸੈਂਟ ਫਾਇਦਾ ਹੋਇਆ, ਸਾਨੂੰ ਵੀਹ ਕੁ ਪਰਸੈਂਟ ਫਾਇਦਾ ਹੋਇਆ। ਉਹ ਤਾਂ ਹੀ ਹੁੰਦਾ ਵੀ ਉਹਨਾਂ ਨੇ ਆਪਣਾ ਬੇੜਾ ਗਰਕ ਹੀ ਇਸ ਤਰ੍ਹਾਂ ਨਾਲ ਕੀਤਾ ਹੁੰਦਾ, ਇੰਨਾ ਜ਼ਿਆਦਾ ਬੁਰੀ ਤਰ੍ਹਾਂ ਆਪਣਾ ਨਾਸ ਮਾਰਿਆ ਹੁੰਦਾ। ਦਿਨ 'ਚ ਦੋ ਵਾਰੀ, ਦਿਨ 'ਚ ਤਿੰਨ ਵਾਰੀ, ਕਈ ਤੇ ਦਿਨ 'ਚ ਚਾਰ ਚਾਰ ਵਾਰੀ ਸ਼ਰਤਾਂ ਲਾ ਕੇ ਯਾਰਾਂ ਦੋਸਤਾਂ ਨਾਲ ਕੰਮ ਕਰਦੇ ਪੁੱਠੇ ਸਿੱਧੇ। ਅਤੇ ਇਹ ਜਿਹੜਾ ਅਸ਼ਲੀਲ ਸਟੱਫ ਹੈ, ਜਿਹੜਾ ਮਾੜਾ ਸਟੱਫ ਜਿਹੜਾ ਪਿਆ ਇੰਟਰਨੈਟ 'ਤੇ, ਇਹਨੂੰ ਬਹੁਤ ਬੁਰੀ ਤਰ੍ਹਾਂ ਮਿਸਯੂਜ਼ ਕਰਦੇ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀਆਂ ਜਿਹੜੀਆਂ ਕਲਾਸਾਂ ਨੇ ਉਹ ਔਨਲਾਈਨ ਹੋ ਗਈਆਂ। ਹਰ ਬੱਚੇ ਦੇ ਹੱਥ ਦੇ ਵਿੱਚ ਅੱਜ ਦੀ ਡੇਟ 'ਚ ਮੋਬਾਈਲ ਹੈਗਾ, ਲੈਪਟਾਪ ਹੈਗਾ, ਇੰਟਰਨੈਟ ਬਹੁਤ ਈਜ਼ੀਲੀ ਐਕਸੈਸਿਬਲ ਹੈ। ਔਨਲਾਈਨ ਕਲਾਸਾਂ ਦੇ ਬਹਾਨੇ ਪੇਰੈਂਟਸ ਨੂੰ ਭਾਵੇਂ ਔਖੇ ਸੌਖੇ ਹੋ ਕੇ ਇਹ ਚੀਜ਼ਾਂ ਬੱਚਿਆਂ ਨੂੰ ਪ੍ਰੋਵਾਈਡ ਕਰਨੀਆਂ ਪੈਂਦੀਆਂ, ਬਟ ਕਰਨੀਆਂ ਪੈਂਦੀਆਂ ਮਜਬੂਰੀ ਸੇਕ। ਬਟ ਬੱਚੇ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਵੀ ਅਸੀਂ ਆਪਣੇ ਹੱਥਾਂ ਨਾਲ ਆਪਣੀ ਜਵਾਨੀ ਦਾ ਤਹਿਸ ਨਹਿਸ ਕਰ ਰਹੇ ਹਾਂ, ਬਰਬਾਦ ਕਰ ਰਹੇ ਹਾਂ। ਕੱਲ੍ਹ ਨੂੰ ਜਦੋਂ ਸਾਡੀ ਏਜ ਹੋ ਜਾਣੀ ਹੈ, ਸਾਡੇ ਪੇਰੈਂਟਸ ਨੇ ਸਾਨੂੰ ਸ਼ਾਦੀ ਲਈ ਕਹਿਣਾ ਅਤੇ ਸਾਡੇ ਹੱਥ ਪੱਲੇ ਕੁਛ ਨਹੀਂ ਰਹਿਣਾ।
ਤੇ ਫਿਰ ਜਿਹੜੀ ਤੁਹਾਡੀ ਨਲਕਾ ਪੱਟ ਚਟਨੀ ਹੈਗੀ, ਕਿਹੜੇ ਲੋਕਾਂ ਤੇ ਕੰਮ ਕਰੇਗੀ, ਖਾਸ ਕਰਕੇ ਕਿਹੜੇ ਕਿਹੜੇ ਲੋਕ ਇਸ ਦਾ ਇਸਤੇਮਾਲ ਕਰ ਸਕਦੇ ਨੇ?
ਹਾਂਜੀ, ਦੇਖੋ ਫਰੂਕੀ ਸਾਹਿਬ, ਇਹਦੇ ਵਿੱਚ ਮੇਨ ਜਿਹੜਾ ਕੰਟੈਂਟ ਹੈ ਨਾ, ਉਹ ਹੈਗਾ ਤੁਹਾਡੀ ਜਿਹੜੀ ਸ਼ੁੱਕਰ ਧਾਤੂ ਹੈ, ਜਿਹਨੂੰ ਅਸੀਂ ਵੀਰਿਆ ਕਹਿੰਦੇ ਹਾਂ। ਵੀਰਯ ਨੂੰ ਇੰਪਰੂਵ ਕਰਨਾ ਇਹਨੇ, ਵੀਰਯ ਦੀ ਕੁਆਲਿਟੀ ਨੂੰ ਤੇ ਕੁਆਂਟਿਟੀ ਨੂੰ ਇੰਪਰੂਵ ਕਰਨਾ। ਇਹਦੇ ਵਿੱਚ ਬਹੁਤ ਸਾਰੀ ਬਹੁ ਗਿਣਤੀ ਉਹ ਲੋਕਾਂ ਦੀ ਹੈ ਜਿਨ੍ਹਾਂ ਨੂੰ ਸਿਰਫ ਜਾਨ ਆਉਣ ਦਾ ਸਮਾਂ ਲੱਗਦਾ ਵੀ ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋ ਜਾਂਦੀ ਹੈ। ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋਣ ਵਾਲਾ ਸਿਸਟਮ ਹੈ ਨਾ, ਉਹ ਮੈਂ ਇਹ ਗੱਲ ਸ਼ਰਤੀਆ ਕਹਿੰਦਾ ਵਾਂ ਵੀ ਉਹ ਚੀਜ਼ ਹੰਡਰਡ ਪਰਸੈਂਟ ਨਾਲ ਹੱਲ ਹੋਏਗੀ।
ਜਿਹੜਾ ਇੱਕ ਮਿੰਟ ਵਾਲਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਪੰਦਰਾਂ ਮਿੰਟਾਂ 'ਤੇ ਪਹੁੰਚ ਜੂਗਾ ਜਾਂ ਵੀਹ ਮਿੰਟਾਂ 'ਤੇ ਪਹੁੰਚ ਜੂਗਾ, ਉਹ ਐਟਲੀਸਟ ਡਬਲ 'ਤੇ ਪਹੁੰਚ ਜੂਗਾ।
ਓਕੇ,
ਇੰਨਾ ਹੀ ਬਹੁਤ ਹੈ ਜੇ ਦੋ ਮਿੰਟ 'ਤੇ ਪਹੁੰਚ ਜੇ ਨੈਚੁਰਲ ਤਰੀਕੇ ਨਾਲ।
ਤੇ ਬਾਕੀ ਕਸਰ ਜੀ?
ਬਾਕੀ ਕਸਰ ਅਸੀਂ ਬੈਠੇ ਹਾਂ, ਫਿਰ ਸਾਡਾ ਮਹਾਰਾਜਾ ਵਾਲਾ ਫਾਰਮੂਲਾ ਹੈਗਾ, ਉਹ ਦੇਵਾਂਗੇ, ਦਵਾਈ ਦੇਵਾਂਗੇ, ਦਵਾਈ ਸਾਡੇ ਤੋਂ ਹੁੰਦੀ ਆ।
ਜੀ।
ਦੇਖੋ, ਦਵਾਈ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਸਾਡਾ ਜਿਹੜਾ ਪੇਸ਼ੈਂਟ ਹੈ, ਜਿਹੜਾ ਸਾਡੇ ਨੁਸਖੇ ਯੂਜ਼ ਕਰ ਰਿਹਾ, ਜਦੋਂ ਹੱਥ ਖੜ੍ਹੇ ਕਰਕੇ ਦਿਖਾ ਦਿੰਦਾ ਵੀ ਭਾਈ ਮੈਂ ਸਾਰੇ ਨੁਸਖੇ ਤਿਆਰ ਕਰਕੇ ਦੇਖ ਲਏ ਨੇ, ਮੈਂ ਇਹਨਾਂ ਨੂੰ ਵਰਤ ਕੇ ਦੇਖ ਲਿਆ, ਫਿਰ ਆ ਜਾਓ ਮੇਰੇ ਕੋਲ ਰਿਪੋਰਟਾਂ ਲੈ ਕੇ, ਫਿਰ ਮੈਂ ਬੈਠਾ ਤੁਹਾਨੂੰ ਸੈਟਿਸਫਾਈ ਕਰਕੇ ਭੇਜਾਂਗੇ।
ਕਿਹੜੀ ਕਿਹੜੀ ਰਿਪੋਰਟਾਂ ਤੁਹਾਡੇ ਕੋਲ ਨੁਸਖਾ ਫਾਰਮੂਲਾ ਲੈਣ ਵਾਸਤੇ ਜ਼ਰੂਰੀ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਰਿਪੋਰਟ ਚਾਹੀਦੀ ਹੈ, ਉਹ ਚਾਹੀਦੀ ਹੈ ਸਾਨੂੰ ਪਿਸ਼ਾਬ ਦੀ। ਪਿਸ਼ਾਬ ਦਾ ਰੂਟੀਨ ਟੈਸਟ ਤੇ ਮਸਟ ਹੈ, ਕਿਉਂਕਿ ਆਪਾਂ ਇਨਫੈਕਸ਼ਨ ਚੈੱਕ ਕਰਨੀ ਹੁੰਦੀ ਹੈ ਵੀ ਪਸ ਸੈੱਲ ਵਧੇ ਨੇ ਕਿ ਨਹੀਂ ਵਧੇ। ਜਦੋਂ ਤੱਕ ਪੇਸ਼ੈਂਟ ਦੇ ਪਸ ਸੈੱਲ ਵਧੇ ਨੇ, ਉਦੋਂ ਤੱਕ ਉਹਨੂੰ ਦਵਾਈ ਜਿੰਨੀ ਮਰਜ਼ੀ ਵਧੀਆ ਦੇ ਦਾਂਗੇ, ਉਹਦਾ ਮਸਲਾ ਹੱਲ ਨਹੀਂ ਹੋਣਾ। ਦੂਜੇ ਨੰਬਰ 'ਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹਦੇ ਸਪਰਮ ਕਾਊਂਟ ਕਿੰਨੇ ਨੇ, ਜਦੋਂ ਇਲਾਜ ਕਰਾਉਣ ਆਇਆ ਸਾਡੇ ਤੋਂ ਉਦੋਂ ਕਿੰਨੇ ਨੇ, ਉਹਨੂੰ ਕਿੱਦਾਂ ਪਤਾ ਲੱਗੇਗਾ ਵੀ ਮੇਰੀ ਦਵਾਈ ਤੋਂ ਉਹਨੂੰ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਠੀਕ ਹੈ।
ਠੀਕ ਹੈ, ਉਹਦੇ ਲਈ ਸਪਰਮ ਕਾਊਂਟ ਦਾ ਜਿਹੜਾ ਟੈਸਟ ਹੁੰਦਾ ਰੂਟੀਨ ਵਾਲਾ, ਜਿਹੜਾ ਸੀਮਨ ਟੈਸਟ ਰੂਟੀਨ ਵਾਲਾ ਚਾਹੀਦਾ ਆਪਾਂ ਨੂੰ। ਤੀਜੇ ਨੰਬਰ 'ਤੇ ਮੋਸਟ ਇੰਪੋਰਟੈਂਟ ਹੈਗਾ ਟੈਸਟੋਸਟੇਰੋਨ ਹਾਰਮੋਨ ਹੈ, ਜਿਹਦੇ ਨਾਲ ਬੰਦੇ ਦਾ ਜੀ ਕਰਦਾ ਜਾਂ ਮੂਡ ਬਣਦਾ ਜਾਂ ਸਾਰਾ ਕੁਝ ਹੁੰਦਾ, ਉਹ ਹਾਰਮੋਨ ਦਾ ਟੈਸਟ ਕਰਾਉਣਾ ਪੈਂਦਾ, ਉਹਨੂੰ ਕਹਿੰਦੇ ਟੈਸਟੋਸਟੇਰੋਨ ਟੋਟਲ ਟੈਸਟ। ਆਹ ਤਿੰਨ ਟੈਸਟ ਕਰਾਉਣੇ ਲਾਜ਼ਮੀ ਹੁੰਦੇ ਨੇ। ਤਿੰਨ ਟੈਸਟ ਕਰਾ ਕੇ ਮੇਰੇ ਕੋਲ ਕੋਈ ਵੀ ਮੇਰਾ ਸੱਜਣ, ਮੇਰਾ ਵੀਰ ਮੈਨੂੰ ਆ ਕੇ ਸਲਾਹ ਮਸ਼ਵਰਾ ਕਰੇ, ਬਿਲਕੁਲ ਫ੍ਰੀ ਆਫ ਕਾਸਟ ਮੈਂ ਉਹਨੂੰ ਸਲਾਹ ਮਸ਼ਵਰਾ ਦੇਵਾਂਗਾ। ਜੇ ਦਵਾਈ ਦੀ ਲੋੜ ਪਏਗੀ ਤੇ ਦਵਾਈ ਵੀ ਦੇਵਾਂਗੇ ਜੀ।
ਕਿਹੜੀ ਉਮਰ ਤੱਕ ਨਲਕਾ ਪਟਾ ਸਕਦੀ ਤੁਹਾਡੀ ਚਟਨੀ ਹੈ ਜਿਹੜੀ, ਮਤਲਬ ਤਾਕਤ ਵਾਲਾ, ਤਾਕਤ ਦੇ ਨਾਲ?
ਦੇਖੋ ਫਰੂਕੀ ਸਾਹਿਬ, ਇਨਸਾਨ ਦੀ ਜਿਹੜੀ ਏਜ ਹੈ ਨਾ, ਉਹ ਇੱਕ ਨੰਬਰ ਹੈ। ayurveda ਦੇ ਹਿਸਾਬ ਨਾਲ ਜਦੋਂ ਤੱਕ ਬੰਦਾ ਜੀਂਦਾ, ਉਦੋਂ ਤੱਕ ਬੰਦਾ ਜਿਹੜਾ ਹੈ ਆਪਣੇ ਪਾਰਟਨਰ ਨੂੰ ਸੈਟਿਸਫਾਈ ਕਰਨ ਦੀ ਸਮਰੱਥਾ ਰੱਖਦਾ।
ਜੀ ਜੀ।
ਇਹ ਗੱਲਾਂ ਸਿਰਫ ਮਿੱਥ ਬਣੀਆਂ, ਜਿਹੜੇ ਕਿ ਬੰਦੇ ਇਨੇਬਲ ਨੇ, ਇਨਐਫੀਸ਼ੀਐਂਟ ਨੇ, ਜਿਹੜੇ ਇਹ ਕੰਮ ਨੂੰ ਨਹੀਂ ਜਾਣਦੇ, ਉਹਨਾਂ ਨੇ ਕਿਹਾ ਇੱਕ ਏਜ ਲਿਮਿਟ ਫਿਕਸ ਕਰਤੀ, ਅੱਛਾ ਭਾਈ ਤੂੰ ਚਾਲੀ ਸਾਲ ਦਾ ਹੋ ਗਿਆ ਹੁਣ, ਹੁਣ ਤੂੰ ਪ੍ਰੋਗਰਾਮ ਕਰਕੇ ਕੀ ਕਰਨਾ, ਹੁਣ ਤੂੰ ਆਪਣੇ ਪਾਰਟਨਰ ਨੂੰ ਸੈਟਿਸਫਾਈ ਕਰਕੇ ਕੀ ਕਰਨਾ, ਹੁਣ ਛੱਡ ਪਰਾਂ ਇਹਨਾਂ ਕੰਮਾਂ ਨੂੰ।
ਹੂੰ ਹੂੰ
ਦੇਖੋ, ਜਦੋਂ ਬੰਦਾ ਕਿਸੇ ਵੀ ਗੱਲ ਲਈ ਸਮਰੱਥਾ ਨਹੀਂ ਰੱਖਦਾ, ਐਫੀਸ਼ੀਐਂਸੀ ਨਹੀਂ ਰੱਖਦਾ, ਉਹਦੇ ਕੋਈ ਇੱਕ ਬਹਾਨਾ ਹੁੰਦਾ, ਚੱਲ ਛੱਡ ਪਰਾਂ।
ਓਕੇ।
ਠੀਕ ਹੈ, ਆਪਣੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਨਾ ਹਾਰ ਮੰਨ ਮੰਨਦੇ ਹਾਂ ਆਪਣੀ ਇਲਾਜ ਦੇ ਵਿੱਚ, ਨਾ ਸਾਡੇ ਪੇਸ਼ੈਂਟਾਂ ਨੂੰ ਅਸੀਂ ਹਾਰ ਮੰਨਣ ਦਿੰਦੇ ਹਾਂ।
ਜੀ
ਅਸੀਂ ਉਹਨਾਂ ਨੂੰ ਮੋਟੀਵੇਸ਼ਨ ਇੰਨੀ ਦੇਈ ਦੀ ਹੈ, ਪੋਜ਼ੀਟਿਵ ਐਨਰਜੀ ਇੰਨੀ ਦੇਈ ਦੀ ਹੈ ਵੀ ਉਹਨਾਂ ਨੂੰ ਸਟੈਂਡ ਅਪ ਕਰੀਦਾ। ਪਹਿਲਾਂ ਤਾਂ ਸਟੈਂਡ ਅਪ ਹੋਣਗੇ ਮਨੋਂ, ਫਿਰ ਤਨੋਂ ਵੀ ਹੋਣਗੇ।
ਜੀ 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 ਜੀ।
ਠੀਕ ਹੈ ਨਾ ਗੱਲ?
ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਹੁਣ ਵੈਜ ਸਾਨੂੰ ਦੱਸ ਦਿਓ ਵੀ ਬਣਾਉਂਦਾ ਬਣਨਾ ਕਿਵੇਂ ਹੈ, ਇਹ ਬਣਾਉਂਦੇ ਤੁਸੀਂ ਕਿਵੇਂ ਹੋ?
ਸਭ ਤੋਂ ਪਹਿਲਾਂ ਜਿਹੜੀ ਇਹਦੀ ਸ਼ਰਤ ਹੈਗੀ ਹੈ ਫਾਰਮੂਲੇ ਦੀ, ਜਿਹੜੀ ਕੇਲੇ ਦੀ ਚਟਨੀ ਦੀ ਬਣਾਉਣ ਦੀ ਜਿਹੜੀ ਸਭ ਤੋਂ ਪਹਿਲੀ ਸ਼ਰਤ ਹੈਗੀ ਹੈ, ਉਹ ਆਏ ਕਿ ਜਿਹੜਾ ਕੇਲਾ ਤੁਸੀਂ ਚੂਜ਼ ਕਰਨਾ, ਬਨਾਨਾ ਤੁਸੀਂ ਚੂਜ਼ ਕਰਨਾ, ਉਹ ਨਾ ਬਹੁਤਾ ਪੱਕਿਆ ਹੋਣਾ ਚਾਹੀਦਾ ਅਤੇ ਨਾ ਬਹੁਤਾ ਕੱਚਾ ਹੋਣਾ ਚਾਹੀਦਾ, ਜਮ੍ਹਾਂ ਵਿਚਲਾ ਮਟੀਰੀਅਲ ਚਾਹੀਦਾ ਆਪਾਂ ਨੂੰ।
ਹੂੰ ਜਿਸ ਤਰੀਕੇ ਨਾਲ ਇਹ ਹਰੇ ਤੇ ਪੀਲੇ ਰੰਗ ਦੇ ਕੇਲੇ ਨੇ।
ਹਾਂ, ਹਰੇ ਤੇ ਪੀਲੇ ਰੰਗ ਦੇ ਮਿਕਸ ਦੇਖੋ ਤੁਸੀਂ, ਕਲ ਕੇਲੇ ਦਾ ਕਲਰ ਦੇਖੋ, ਜੋ ਇਹ ਬਨਾਨਾ ਦਾ ਕਲਰ ਹੈਗਾ, ਇੱਦਾਂ ਦੇ ਤੁਸੀਂ ਬਨਾਨਾ ਚੂਜ਼ ਕਰਨੇ ਨੇ।
ਠੀਕ ਹੈ।
ਆਹ ਆਪਾਂ ਇੱਕ ਬਨਾਨਾ ਇਹ 'ਚੋਂ ਕੱਢ ਲਿਆ, ਇਹਨੂੰ ਪਹਿਲਾਂ ਆਪਾਂ ਛਿੱਲ ਲਿਆ। ਆਹ ਦੇਖੋ, ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਆ ਵੀ ਇਹਨੂੰ ਜਰਾ ਚੰਗੀ ਤਰ੍ਹਾਂ ਦਿਖਾਇਆ ਜਾਏ। ਦੇਖੋ ਜੀ, ਇਹਨੂੰ ਕੱਢ ਕੇ ਛਿੱਲੜ ਲਾਹ ਕੇ ਇਹਦੀ ਸਾਈਡ 'ਤੇ ਰੱਖਤੀ ਆਪਾਂ। ਇਹਨੂੰ ਇੱਦਾਂ ਕਰਕੇ ਛੋਟੇ ਛੋਟੇ ਬਰੀਕ ਪੀਸਾਂ ਦੇ ਵਿੱਚ ਇਹਨੂੰ ਕੱਟ ਲੈਣਾ। ਬਹੁਤ ਈਜ਼ੀ ਹੈ ਜੀ ਬਣਾਉਣਾ ਇਹਨੂੰ ਚਟਨੀ ਨੂੰ। ਆਹ ਦੇਖੋ,
ਠੀਕ ਹੈ ਜੀ। ਇਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਸਲਾਈਸ ਦੇ ਤੌਰ ਤੇ ਕੱਟ ਲਿਆ।
ਹਾਂ ਬਿਲਕੁਲ ਸਲਾਈਸ ਦੀ ਤੌਰ 'ਤੇ ਕੱਟ ਲਿਆ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਪਹਿਲਾਂ ਇੱਕ ਵਾਰੀ ਕੱਟ ਕੇ।
ਠੀਕ ਹੈ ਜੀ, ਠੀਕ ਹੈ।
ਅਤੇ ਇਹਨੂੰ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਇੱਕ ਲੌਂਗ ਲੈਣਾ।
ਸਿਰਫ ਇੱਕ ਲੌਂਗ
ਮੈਂ ਆਪਣੇ ਦੇਖਣ ਵਾਲੇ ਵੀਰਾਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਕੋਈ ਵੀ ਮੇਰਾ ਵੀਰ ਆਪਣੀ ਮਰਜ਼ੀ ਨਾਲ ਲੌਂਗ ਦੀ ਕੁਆਂਟਿਟੀ ਨਾ ਵਧਾਏ, ਕਿਉਂਕਿ ਜਿਹੜੀ ਇੱਕ ਲੌਂਗ ਦੀ ਕੁਆਂਟਿਟੀ ਫਿਕਸ ਕੀਤੀ ਗਈ ਹੈ ਇਹ ਬਿਲਕੁਲ ਅੱਜ ਦੇ ਵੈਦਰ ਦੇ ਹਿਸਾਬ ਨਾਲ ਸਹੀ ਹੈ। ਜੇ ਲੌਂਗ ਗਰਮ ਹੁੰਦਾ ਜੀ, ਬਿਲਕੁਲ ਗਰਮ ਹੁੰਦਾ, ਬਟ ਜਦੋਂ ਆਪਾਂ ਇਹਨੂੰ ਕੇਲੇ ਦੇ ਵਿੱਚ ਮਿਕਸ ਕਰ ਦੇਣਾ ਨਾ, ਅਤੇ ਇਹਨੇ ਮਿਲ ਕੇ ਆਪਸ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਕੰਬੀਨੇਸ਼ਨ ਜਿਹੜਾ ਦੇਣਾ।
ਨਹੀਂ, ਪਰ ਲੌਂਗ ਤਾਂ ਗਰਮ ਹੁੰਦਾ ਜੀ ਡਾਕਟਰ ਸਾਹਿਬ। ਕੰਬੀਨੇਸ਼ਨ ਜੀ। ਇਹ ਕੁੱਟ ਲਿਆ ਜੀ ਅਸੀਂ, ਲੌਂਗ ਕੁੱਟ ਲਿਆ ਜੀ।
ਇਹ ਲੌਂਗ ਕੁੱਟ ਲਿਆ ਜੀ। ਲੌਂਗ ਦੇ ਵਿੱਚ ਹੁਣ ਆਪਾਂ ਇਹ ਚਟਨੀ ਨੂੰ ਮਿਕਸ ਕਿੱਦਾਂ ਕਰਨਾ, ਇਹਨੂੰ ਕੇਲੇ ਨੂੰ ਵਿੱਚ ਪਾ ਕੇ ਆਹ ਦੇਖੋ, ਇਹ ਇੱਦਾਂ ਕਰਕੇ ਇਹਨੂੰ ਵੀ ਕੁੱਟ ਲੈਣਾ ਨਾਲ।
ਫੇਰ ਲੈਣਾ ਵਿੱਚ।
ਹਾਂ, ਇਹਨੂੰ ਫੇਹ ਲੈਣਾ ਜੀ। ਇਹਦੀ ਲੇਵੀ ਵੱਲੋਂ ਤਿਆਰ ਕਰ ਲੈਣੀ ਆ। ਦੇਖੋ,
ਅੱਛਾ, ਮਤਲਬ ਇਹ ਚਟਨੀ ਤਿਆਰ ਕਰਨੀ ਹੈ।
ਆਹ ਦੇਖੋ ਜੀ, ਕੇਲੇ ਦੀ ਚਟਨੀ ਇੱਦਾਂ ਤਿਆਰ ਹੋਣੀ ਹੈ।
ਹੂੰ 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 ਹੂੰ
ਇਹਦੇ ਵਿੱਚ ਹੁਣ ਆਪਾਂ ਇੱਕ ਇੱਕ ਕਰਕੇ ਪੀਸ ਹੋਰ ਐਡ ਕਰੀ ਜਾਣੇ ਨੇ।
ਠੀਕ ਹੈ,
ਇਹ ਆਹ ਦੇਖੋ,
ਠੀਕ ਹੋ ਗਿਆ।
ਇਹ ਬਣ ਗਈ ਸਾਡੀ ਨਲਕਾ ਪੱਟ ਚਟਨੀ। ਇਹ ਨਲਕਾ ਪਟਾਊਗੀ ਤੁਹਾਡੇ ਕੋਲ, ਪਰ ਉਹ ਵਾਲਾ ਨਹੀਂ ਜਿਹੜਾ ਸੰਨੀ ਦਿਓਲ ਨੇ ਪੱਟਿਆ ਸੀ।
ਠੀਕ ਹੈ ਜੀ। ਅੱਛਾ,
ਇਹ ਦੇਖਣ ਵਾਲੇ ਸਮਝ ਗਏ ਕਿਹੜਾ ਕਹਿਣਾ ਪਿਆ ਮੈਂ।
ਠੀਕ ਹੈ, ਤਾਕਤ ਵਾਲਾ
ਤਾਕਤ ਵਾਲਾ,
ਨਹੀਂ, ਬਣਾਉਣ ਵਾਲੇ ਵੀ ਸਮਝ ਗਏ ਨੇ।
ਪਾਰਟਨਰ ਨੂੰ ਖੁਸ਼ ਕਰਨ ਵਾਲਾ।
ਠੀਕ ਹੈ, ਚਲੋ ਅਸੀਂ ਇਸ ਤਰੀਕੇ ਨਾਲ ਕਰ ਲਈ। ਫਿਰ ਇਹਦਾ ਇਸਤੇਮਾਲ ਡਾਕਟਰ ਸਾਹਿਬ ਕਿਵੇਂ ਕਰਨਾ ਜੀ?
ਇਹ ਆਹ ਦੇਖੋ ਜੀ, ਚਟਨੀ ਬਣ ਕੇ ਬਿਲਕੁਲ ਤਿਆਰ ਏ।
ਠੀਕ ਹੈ।
ਇਹਨੂੰ ਹੁਣ ਤੁਸੀਂ ਸਵੇਰੇ ਨਿਰਣੇ ਕਾਲਜੇ ਗਰਮ ਦੁੱਧ ਦੇ ਨਾਲ
ਹੂੰ
ਬੜੇ ਪਿਆਰ ਨਾਲ ਖਾਣੀ ਹੈ।
ਠੀਕ ਹੈ।
ਅਤੇ ਜਦੋਂ ਤੁਸੀਂ ਇਹਨੂੰ ਪਿਆਰ ਨਾਲ ਖਾਓਗੇ ਅਤੇ ਫਿਰ ਤੁਸੀਂ ਅਸਰ ਜਦੋਂ ਆਏਗਾ ਤੁਹਾਨੂੰ ਪ੍ਰੋਪਰ, ਜਦੋਂ ਆਰਾਮ ਆਏਗਾ, ਅਤੇ ਉਦੋਂ ਫਰੂਕੀ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਦੱਸਣੇ ਨੇ।
ਹੂੰ ਹੂੰ
ਅਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਪੇਜ ਨੂੰ ਵੀ ਲਾਈਕ ਕਰਨਾ ਅਤੇ ਸਬਸਕ੍ਰਾਈਬ ਵੀ ਕਰਨਾ ਚੈਨਲ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਦੇਖੋ ਤੁਸੀਂ, ਚਟਨੀ ਹੈਗੀ ਹੈ, ਇਹ ਬਣਾਈ ਹੈ ਇਹ ਸਿਰਫ ਦੁੱਧ ਨਾਲ ਇਸਤੇਮਾਲ ਕਰਨੀ ਹੈ ਡਾਕਟਰ ਸਾਹਿਬ, ਤੇ ਜਾਂ ਫਿਰ ਅਸੀਂ ਪਾਣੀ ਨਾਲ ਵੀ ਕਈ ਵਾਰ ਦੁੱਧ ਨਹੀਂ?
ਜਿਹੜੇ ਮੇਰੇ ਵੀਰਾਂ ਨੂੰ ਦੁੱਧ ਨਹੀਂ ਹਜਮ ਹੁੰਦਾ ਜਾਂ ਦੁੱਧ ਦੀ ਕੋਈ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ ਜਾਂ ਕੋਈ ਵੀ ਉਹਨਾਂ ਨੂੰ ਮਸਲਾ ਦੁੱਧ ਦੇ ਨਾਲ ਦੁੱਧ ਨਹੀਂ ਲੈਣਾ ਚਾਹੁੰਦੇ, ਉਹ ਮੇਰੇ ਵੀਰ ਥੋੜ੍ਹਾ ਜਿਹਾ ਨਰਮ ਜਿਹੜਾ ਮਤਲਬ ਆਪਾਂ ਨੀਮ ਗਰਮ ਪਾਣੀ ਜਿਹੜਾ ਹੁੰਦਾ, ਕੋਸਾ ਪਾਣੀ, ਉਹਦੇ ਨਾਲ ਵੀ ਇਸਤੇਮਾਲ ਕਰ ਸਕਦੇ ਹੋ, ਕੋਈ ਮਸਲਾ ਨਹੀਂ ਵੀ ਜ਼ਰੂਰ ਦੁੱਧ ਨਾਲ ਹੀ ਇਸਤੇਮਾਲ ਕਰਨੀ ਹੈ।
ਨੀਮ ਗਰਮ ਪਾਣੀ। ਠੀਕ ਹੈ
ਅਤੇ ਤੁਸੀਂ ਇਹਨੂੰ ਲਗਾਤਾਰ ਦਸ ਦਿਨ ਇਸਤੇਮਾਲ ਕਰ ਸਕਦੇ ਹੋ। ਦਸ ਦਿਨ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਘੱਟੋ ਘੱਟ ਇਹਦੇ ਵਿੱਚ ਦਸ ਦਿਨਾਂ ਦਾ ਗੈਪ ਪਾਉਣਾ, ਫਿਰ ਇਹਨੂੰ ਕੰਟੀਨਿਊ ਕਰਨਾ। ਕੋਈ ਵੀ ਫਾਰਮੂਲਾ ਜਿਹੜਾ ਹੁੰਦਾ ਉਹਨੂੰ ਲਗਾਤਾਰ ਆਪਾਂ ਨਹੀਂ ਲੈਣਾ ਹੁੰਦਾ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਨਲਕਾ ਪੱਟ ਚਟਨੀ ਵਾਲਾ ਨੁਸਖਾ ਸਾਡੇ ਦਰਸ਼ਕਾਂ ਤੱਕ ਪਹੁੰਚਦਾ ਕਰਨ ਲਈ।
ਸਾਰੇ ਦੇਖਣ ਵਾਲੇ ਮੇਰੇ ਵੀਰਾਂ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਜੀ। ਸੋ ਇਹ ਸਨ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਲਕਾ ਪੱਟ ਚਟਨੀ ਯਾਨੀ ਕਿ ਕੇਲੇ ਦੀ ਚਟਨੀ ਦੇ ਜ਼ਰੀਏ ਸਾਰਾ ਦਿਨ ਐਨਰਜੈਟਿਕ ਰਹਿ ਸਕਦੇ ਹਾਂ। ਅਗਰ ਕਿਸੇ ਦਾ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਅਗਰ ਕਿਸੇ ਨੂੰ ਕੋਈ ਦਿੱਕਤ ਕਮਜ਼ੋਰੀ ਨਾਲ ਹੈਗੀ ਹੈ, ਤਾਂ ਇਹ ਜਿਹੜਾ ਨੁਸਖਾ ਫਾਰਮੂਲਾ ਹੈਗਾ ਉਹ ਜਿਸ ਤਰੀਕੇ ਨਾਲ ਸਨੀ ਦਿਓਲ ਨਲਕਾ ਨਕਲੀ ਰੂਪ ਦੇ ਵਿੱਚ ਫਿਲਮਾਂ 'ਚ ਪੱਟਦੇ ਸੀ, ਤੇ ਤੁਸੀਂ ਤਾਕਤ ਵਾਲਾ ਇਸ ਤਰੀਕੇ ਦੀ ਐਨਰਜੀ ਤੁਹਾਡੇ 'ਚ ਆਏਗੀ ਤੇ ਤੁਸੀਂ ਅਸਲੀ ਨਲਕਾ ਵੀ ਪੱਟਣ ਦੀ ਸੋਚਣ ਲੱਗ ਜਾਓਗੇ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।